ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਕਸ਼ਮੀਰ ਸਿੰਘ। ਅੱਜ ਆਪਾਂ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਦੇ ਅਧੀਨ ਸਰਪੰਚ ਬਾਰੇ ਜਾਣਕਾਰੀ ਹਾਸਲ ਕਰਾਂਗੇ। ਪੰਜਾਬ ਦੇ ਵਿੱਚ ਸਭ ਤੋਂ ਮਹਿੰਗੀ, ਖਰਚੀਲੀ ਅਤੇ ਲੜਾਈ ਝਗੜੇ ਵਾਲੀ ਜੇਕਰ ਕੋਈ ਚੋਣ ਆ ਤਾਂ ਉਹ ਸਰਪੰਚੀ ਦੀ ਚੋਣ ਆ, ਜਿਹਨੂੰ ਕਿ ਅਸੀਂ ਪੰਚਾਇਤੀ ਚੋਣਾਂ ਦੇ ਵਜੋਂ ਵੀ ਜਾਣਦੇ ਹਾਂ। ਇਸ ਐਕਟ ਦੇ ਅਨੁਸਾਰ ਪਿੰਡ ਤੋਂ ਭਾਵ ਆ ਕਿ ਕਿਸੇ ਇੱਕ ਦਾਇਰੇ ਦੇ ਵਿੱਚ ਲੋਕ ਸੰਗਠਿਤ ਹੋ ਕੇ ਨਿਵਾਸ ਕਰਦੇ ਆ ਜਾਂ ਫਿਰ ਰਹਿੰਦੇ ਆ। ਲੋਕ ਤੇ ਵਸੋਂ ਦੇ ਵਿੱਚਾਂ ਜਿਹੜੇ ਬੱਚੇ ਵੀ ਸ਼ਾਮਲ ਹੁੰਦੇ ਆ। ਬੱਚਿਆਂ ਤੋਂ ਇਲਾਵਾ ਕਈ ਵਾਰ ਕੋਈ ਪ੍ਰਵਾਸੀ ਮਜ਼ਦੂਰ ਹੁੰਦਾ ਜਿਹੜੇ ਕਿ ਪੰਜਾਬ ਵਿੱਚ ਆਮ ਤੌਰ ਤੇ ਆਉਂਦੇ ਰਹਿੰਦੇ ਆ, ਉਹ ਪਿੰਡ ਦੀ ਵਸੋਂ ਦੇ ਵਿੱਚ ਸ਼ਾਮਲ ਕੀਤੇ ਜਾਂਦੇ ਆ। ਤੇ ਗ੍ਰਾਮ ਸਭਾ ਤੋਂ ਭਾਵ ਹੁੰਦਾ ਹੈ ਇੱਕ ਪਿੰਡ ਜਾਂ ਇੱਕ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਦੋ ਸੌ ਜਾਂ ਦੋ ਸੌ ਤੋਂ ਜ਼ਿਆਦਾ ਵੋਟਰ ਵਿਅਕਤੀਆਂ ਦੀ ਸੂਚੀ। ਜਿਹੜੇ ਵਿਅਕਤੀਆਂ ਦਾ ਨਾਮ ਵੋਟਰ ਸੂਚੀ ਦੇ ਵਿੱਚ ਦਰਜ ਆ, ਉਹ ਵਿਅਕਤੀ ਜੇਕਰ ਦੋ ਸੌ ਤੋਂ ਵੱਧ ਆ ਤਾਂ ਅਸੀਂ ਉਹਨੂੰ ਇੱਕ ਗ੍ਰਾਮ ਸਭਾ ਦੇ ਵਜੋਂ ਡਿਫਾਈਨ ਕਰਦੇ ਆ। ਤੇ ਗ੍ਰਾਮ ਪੰਚਾਇਤ ਤੋਂ ਭਾਵ ਹੁੰਦਾ ਕਿ ਗ੍ਰਾਮ ਸਭਾ ਦੁਆਰਾ ਚੁਣੇ ਗਏ ਪੰਚ ਅਤੇ ਸਰਪੰਚ। ਪੰਜਾਬ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਸਰਪੰਚ ਹੁੰਦਾ ਤੇ ਪੰਚਾਂ ਦੀ ਗਿਣਤੀ ਵਸੋਂ ਦੇ ਹਿਸਾਬ ਦੇ ਨਾਲ ਪੰਜ, ਸੱਤ, ਨੌ, ਗਿਆਰਾਂ ਤੋਂ ਤੇਰਾਂ ਤੱਕ ਹੋ ਸਕਦੀ ਆ। ਤੇ ਔਰਤਾਂ ਨੂੰ ਆ ਜਿਹੜਾ ਪੰਜਾਹ ਪਰਸੈਂਟ ਦਾ ਰਾਖਵਾਂਕਰਨ ਦਿੱਤਾ ਗਿਆ ਹੈ ਪੰਚਾਇਤੀ ਚੋਣਾਂ ਦੇ ਵਿੱਚ, ਭਾਵ ਕਿ ਜੇਕਰ ਸੌ ਸਰਪੰਚ ਚੁਣੇ ਜਾਣੇ ਆ ਤਾਂ ਉਹਦੇ ਵਿੱਚੋਂ ਪੰਜਾਹ ਸੀਟਾਂ ਜਿਹੜੀਆਂ ਔਰਤਾਂ ਵਾਸਤੇ ਰਾਖਵੀਆਂ ਰੱਖੀਆਂ ਜਾਣੀਆਂ ਤੇ ਬਾਕੀ ਦੀਆਂ ਜਿਹੜੀਆਂ ਪੰਜਾਹ ਸੀਟਾਂ ਬਚ ਜਾਣਗੀਆਂ ਉਹਨਾਂ ਉੱਤੇ ਵੀ ਔਰਤ ਉਮੀਦਵਾਰ ਚੋਣ ਲੜ ਸਕਦੀ ਹੈ। ਤੇ ਜਿਹੜੀ ਪੰਚਾਇਤ ਹੁੰਦੀ ਆ ਇਹ ਹਮੇਸ਼ਾ ਹੀ ਗ੍ਰਾਮ ਸਭਾ ਦੇ ਪ੍ਰਤੀ ਜਵਾਬਦੇਹ ਹੁੰਦੀ ਆ। ਤੇ ਗ੍ਰਾਮ ਸਭਾ ਦੇ ਵਿਚਕਾਰ ਜਿਹੜੇ ਪਿੰਡ ਦੇ ਵਿੱਚ ਕੋਈ ਵੀ ਵੋਟਰ ਆ, ਉਹ ਬੰਦਾ ਗ੍ਰਾਮ ਸਭਾ ਦਾ ਖੁਦ ਬ ਖੁਦ ਮੈਂਬਰ ਹੁੰਦਾ ਹੈ। ਗ੍ਰਾਮ ਸਭਾ ਦੀਆਂ ਜਿਹੜੀਆਂ ਮੀਟਿੰਗਾਂ ਅਲੱਗ ਹੁੰਦੀਆਂ ਤੇ ਪੰਚਾਇਤ ਦੀਆਂ ਜਿਹੜੀਆਂ ਮੀਟਿੰਗਾਂ ਅਲੱਗ ਹੁੰਦੀਆਂ। ਹਰ ਇੱਕ ਸਰਪੰਚ ਵਾਸਤੇ ਜ਼ਰੂਰੀ ਆ ਕਿ ਸਾਲ ਦੇ ਵਿੱਚ ਜਿਹੜੀਆਂ ਦੋ ਮੀਟਿੰਗਾਂ ਏ ਉਹ ਗ੍ਰਾਮ ਸਭਾ ਦੀਆਂ ਕਰਵਾਉਣੀਆਂ ਏ। ਇੱਕ ਮੀਟਿੰਗ ਨੂੰ ਕਿਹਾ ਜਾਂਦਾ ਹੈ ਹਾੜੀ ਦੀ ਮੀਟਿੰਗ ਤੇ ਦੂਜੀ ਮੀਟਿੰਗ ਨੂੰ ਕਹਿੰਦੇ ਅਸੀਂ ਸਾਉਣੀ ਦੀ ਮੀਟਿੰਗ। ਜੇਕਰ ਕੋਈ ਸਰਪੰਚ ਇਹ ਦੋ ਮੀਟਿੰਗਾਂ ਨਹੀਂ ਕਰਵਾਉਂਦਾ ਹੈਗਾ ਗ੍ਰਾਮ ਸਭਾ ਦੀਆਂ, ਤਾਂ ਇਹ ਸਮਝਿਆ ਜਾਂਦਾ ਕਿ ਜਿਵੇਂ ਹੀ ਦੂਜੀ ਮੀਟਿੰਗ ਦਾ ਸਮਾਂ ਗੁਜ਼ਰ ਗਿਆ ਹੈ ਤਾਂ ਸਰਪੰਚ ਆਪਣੇ ਅਹੁਦੇ ਤੋਂ ਹਟ ਗਿਆ ਹੈ ਜਾਂ ਉਹਨੇ ਅਸਤੀਫਾ ਦੇ ਦਿੱਤਾ ਹੈ। ਸਰਪੰਚੀ ਦੀ ਜਿਹੜੀ ਚੋਣ ਹੁੰਦੀ ਆ ਹਮੇਸ਼ਾ ਹੀ ਸਿੱਧੀ ਚੋਣ, ਜਾਣੀ ਕਿ VOTING ਪ੍ਰਣਾਲੀ ਦੇ ਰਾਹੀਂ ਚੋਣ ਹੁੰਦੀ ਆ ਜਾਂ ਫਿਰ ਸਰਬ ਸਹਿਮਤੀ ਬਣ ਜਾਂਦੀ ਹੈ ਪਿੰਡਾਂ ਦੇ ਵਿਚਕਾਰ। ਤੇ ਜਿਹੜੀ ਸਰਪੰਚ ਦੀ VOTING ਦੇ ਵਿੱਚ ਹਿੱਸਾ ਲੈਂਦੀ ਆ ਉਹ ਲੈਂਦੀ ਆ ਗ੍ਰਾਮ ਸਭਾ। ਗ੍ਰਾਮ ਸਭਾ ਤੋਂ ਭਾਵ ਹੁੰਦਾ ਕਿ ਜਿਹੜੇ ਵੀ ਵਿਅਕਤੀ ਪਿੰਡ ਦੇ ਵਿੱਚ ਵੋਟਰ ਲਿਸਟ ਦੇ ਵਿੱਚ ਦਰਜ ਹੁੰਦੇ ਆ। ਜੇਕਰ ਪਿੰਡ ਦੇ ਵਿੱਚ ਸਰਬਸੰਮਤੀ ਬਣਦੀ ਆ ਤਾਂ ਫਿਰ ਵੀ ਫਾਰਮ ਭਰੇ ਜਾਣੇ ਜ਼ਰੂਰੀ ਹੁੰਦੇ ਆ ਤੇ ਨਿਰਧਾਰਤ ਯੋਗਤਾਵਾਂ ਸਰਪੰਚ ਵਾਸਤੇ ਪੂਰੀਆਂ ਕਰਨੀਆਂ ਜ਼ਰੂਰੀ ਹੁੰਦੀਆਂ। ਸਹਿਮਤੀ ਦੇ ਹਾਲਾਤ ਦੇ ਵਿੱਚ ਫਾਰਮ ਕੇਵਲ ਉਸ ਵਿਅਕਤੀ ਦਾ ਭਰਿਆ ਜਾਂਦਾ ਜਿਸ ਵਿਅਕਤੀ ਦੇ ਨਾਂ ਦੇ ਉੱਤੇ ਸਹਿਮਤੀ ਹੁੰਦੀ ਆ। ਜਦੋਂ VOTING ਹੁੰਦੀ ਆ ਤਾਂ ਉਹਦੇ ਵਿੱਚ ਜਿਹੜੇ ਵੀ ਵਿਅਕਤੀ ਨੂੰ ਜ਼ਿਆਦਾ ਵੋਟਾਂ ਪੈ ਜਾਂਦੀ ਆ ਉਹ ਵਿਅਕਤੀ ਸਰਪੰਚ ਦੀ ਵਾਸਤੇ ਸਿਲੈਕਟ ਹੋ ਜਾਂਦਾ ਹੈ। ਤੇ ਵਿਅਕਤੀ ਦਾ ਜਿਹੜਾ ਨਾਮ ਆ ਵੋਟਰ ਲਿਸਟ ਦੇ ਵਿੱਚ ਦਰਜ ਹੋਣਾ ਚਾਹੀਦਾ ਹੈ ਸਰਪੰਚੀ ਦੀ ਚੋਣ ਵਾਸਤੇ। ਤੇ ਆਰਟੀਕਲ ਦੋ ਸੌ ਤਰਤਾਲੀ ਐਫ ਵਨ ਦੇ ਅਨੁਸਾਰ ਵਿਅਕਤੀ ਦੀ ਜਿਹੜੀ ਉਮਰ ਆ ਇੱਕੀ ਸਾਲ ਹੋਣੀ ਚਾਹੀਦੀ ਆ ਘੱਟ ਤੋਂ ਘੱਟ। ਇੱਕੀ ਸਾਲ ਤੋਂ ਘੱਟ ਉਮਰ ਦਾ ਵਿਅਕਤੀ ਸਰਪੰਚੀ ਦੇ ਵਾਸਤੇ ਨਹੀਂ ਖੜ ਸਕਦਾ।
ਵਿੱਦਿਅਕ ਯੋਗਤਾ ਦੀ ਕੋਈ ਵੀ ਸ਼ਰਤ ਲਾਗੂ ਨਹੀਂ ਹੈਗਾ। ਗ੍ਰਾਮ ਸਭਾ ਦਾ ਕੋਈ ਵੀ ਜਿਹੜਾ ਮੈਂਬਰ ਆ, ਜੇਕਰ ਉਹ ਅਨਪੜ੍ਹ ਆ ਤਾਂ ਵੀ ਉਹ ਸਰਪੰਚੀ ਦੀ ਚੋਣ ਲੜ ਸਕਦਾ ਹੈ ਤੇ ਵਿਅਕਤੀ ਦੇ ਵੱਲ ਕੋਈ ਸਰਕਾਰੀ ਬਕਾਇਆ ਪੈਂਡਿੰਗ ਨਹੀਂ ਹੋਣਾ ਚਾਹੀਦਾ ਹੈਗਾ। ਜੇਕਰ ਕਿਸੇ ਕੋਰਟ ਨੇ ਕਿਸੇ ਵਿਅਕਤੀ ਨੂੰ ਗੰਭੀਰ ਅਪਰਾਧ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਹੈ ਤਾਂ ਉਹ ਵਿਅਕਤੀ ਸਰਪੰਚੀ ਦੀ ਚੋਣ ਨਹੀਂ ਲੜ ਸਕਦਾ। ਦੀਵਾਲੀਆ ਘੋਸ਼ਿਤ ਕੀਤਾ ਗਿਆ ਵਿਅਕਤੀ ਵੀ ਸਰਪੰਚੀ ਦੀ ਚੋਣ ਨਹੀਂ ਲੜ ਸਕਦਾ। ਜੇਕਰ ਕੋਈ ਵਿਅਕਤੀ ਸਰਕਾਰ ਦੇ ਅਧੀਨ ਕਿਸੇ ਲਾਭ ਵਾਲੇ ਅਹੁਦੇ ਤੇ ਤੈਨਾਤ ਹੋਵੇ ਤਾਂ ਉਹ ਵਿਅਕਤੀ ਵੀ ਸਰਪੰਚੀ ਦੀ ਚੋਣ ਨਹੀਂ ਲੜ ਸਕੇਗਾ। ਸਰਪੰਚ ਦੇ ਜਿਹੜੇ ਮੁੱਖ ਕੰਮ ਕੀ ਹੁੰਦੇ ਆ? ਗ੍ਰਾਮ ਸਭਾ ਤੇ ਗ੍ਰਾਮ ਪੰਚਾਇਤ ਦੀਆਂ ਜਿਹੜੀਆਂ ਬੈਠਕਾਂ ਨੂੰ ਬੁਲਾਉਂਦਾ ਹੈ ਤੇ ਉਹਨਾਂ ਦੀ ਪ੍ਰਧਾਨਗੀ ਕਰਦਾ ਹੈ, ਪਿੰਡ ਦੇ ਵਿਕਾਸ ਕੰਮਾਂ ਨੂੰ ਕਰਵਾਉਂਦਾ ਹੈ ਤੇ ਉਹਨਾਂ ਦੀ ਦੇਖਭਾਲ ਕਰਦਾ ਹੈ, ਸਰਕਾਰੀ ਯੋਜਨਾਵਾਂ ਨੂੰ ਪਿੰਡ ਦੇ ਵਿੱਚ ਲਾਗੂ ਕਰਵਾਉਂਦਾ ਹੈ, ਪਿੰਡ ਦੇ ਰਿਕਾਰਡ ਅਤੇ ਵਿੱਤੀ ਕੰਮਾਂ ਦੀ ਨਿਗਰਾਨੀ ਕਰਦਾ ਹੈ, ਗ੍ਰਾਮ ਸਭਾ ਦੇ ਅੱਗੇ ਜਵਾਬਦੇਹ ਹੁੰਦਾ ਹੈ। ਸਰਪੰਚ ਹਮੇਸ਼ਾ ਹੀ ਗ੍ਰਾਮ ਸਭਾ ਦੇ ਅੱਗੇ ਜਵਾਬਦੇਹ ਹੁੰਦਾ। ਗ੍ਰਾਮ ਸਭਾ ਤੋਂ ਭਾਵ ਹੁੰਦਾ ਹੈ ਕਿ ਜਿਹੜੇ ਵੋਟਰ ਸੂਚੀ ਦੇ ਵਿੱਚ ਵਿਅਕਤੀ ਦਰਜ ਹੁੰਦੇ ਆ। ਪ੍ਰੋਕਸੀ ਸਰਪੰਚ, ਮਖੌਟਾ ਸਰਪੰਚ, ਜਿਹਨੂੰ ਕਿ ਅਸੀਂ ਪਤੀ ਸਰਪੰਚ ਵੀ ਕਹਿੰਦੇ ਆ ਜਾਂ ਫਿਰ ਮਰਦ ਸਰਪੰਚ ਵੀ ਕਹਿੰਦੇ ਆ। ਭਾਵ ਕਿ ਜੇਕਰ ਸਰਪੰਚੀ ਦੀ ਚੋਣ ਤਾਂ ਔਰਤ ਨੇ ਜਿੱਤੀ ਆ, ਪਰ ਉਹਦੀ ਥਾਂ ਦੇ ਉੱਤੇ ਕੰਮ ਕੋਈ ਮਰਦ ਬੰਦਾ ਕਰ ਰਿਹਾ ਹੈ। ਸੰਵਿਧਾਨ ਨੇ ਔਰਤਾਂ ਨੂੰ ਜਿਵੇਂ ਕਿ ਪੰਜਾਹ ਪਰਸੈਂਟ ਦਾ ਰਾਖਵਾਂਕਰਨ ਦਿੱਤਾ ਪੰਚਾਇਤੀ ਚੋਣਾਂ ਦੇ ਵਿੱਚ, ਤੇ ਜੇਕਰ ਔਰਤ ਸਰਪੰਚ ਦੇ ਸਥਾਨ ਦੇ ਉੱਤੇ ਉਸ ਦਾ ਭਰਾ, ਪਤੀ, ਜੇਠ, ਦਿਓਰ, ਸਹੁਰਾ ਜਾਂ ਫਿਰ ਉਹਦਾ ਕੋਈ ਮਰਦ ਰਿਸ਼ਤੇਦਾਰ ਸਰਪੰਚੀ ਦੇ ਕੰਮ ਕਰਦਾ ਹੈ, ਪੰਚਾਇਤੀ ਮੀਟਿੰਗਾਂ ਅਟੈਂਡ ਕਰਦਾ ਹੈ, ਸਰਕਾਰੀ ਕੰਮਕਾਜ ਕਰਦਾ ਹੈ, ਤਾਂ ਅਸੀਂ ਉਹਨੂੰ ਪ੍ਰੋਕਸੀ ਸਰਪੰਚ ਕਹਿੰਦੇ ਆ। ਪ੍ਰੋਕਸੀ ਸਰਪੰਚ ਹੁੰਦਾ ਜਿਹੜਾ ਉਹ ਅਸਲ ਸਰਪੰਚ ਨੂੰ ਕੰਮ ਨਹੀਂ ਕਰਨ ਦਿੰਦਾ ਹੈਗਾ, ਜਿਸ ਕਰਕੇ ਸੰਵਿਧਾਨ ਅਤੇ ਸਰਕਾਰ ਦੇ ਹੁਕਮਾਂ ਦੀ ਉਲੰਘਣਾ ਹੁੰਦੀ ਆ। ਸੰਵਿਧਾਨ ਨੇ ਔਰਤਾਂ ਨੂੰ ਰਾਖਵਾਂਕਰਨ ਦਿੱਤਾ ਹੈ, ਪਰ ਜਿਹੜਾ ਪ੍ਰੋਕਸੀ ਸਰਪੰਚ ਹੁੰਦਾ ਹੈ ਰਾਖਵਾਂਕਰਨ ਨੂੰ ਸਹੀ ਤਰੀਕੇ 'ਚ ਲਾਗੂ ਨਹੀਂ ਹੋਣ ਦਿੰਦਾ। ਪ੍ਰੋਕਸੀ ਸਰਪੰਚ ਹੈ ਪੰਚਾਇਤੀ ਵਿਵਸਥਾ ਨੂੰ ਕਮਜ਼ੋਰ ਕਰਦਾ ਹੈ, ਮਹਿਲਾਵਾਂ ਦੇ ਅਧਿਕਾਰਾਂ ਨੂੰ ਖਤਮ ਕਰ ਦਿੰਦਾ ਹੈ। ਪ੍ਰੋਕਸੀ ਸਰਪੰਚ ਹੁੰਦਾ ਹੈ ਸਰਕਾਰੀ ਕਰਮਚਾਰੀਆਂ ਦੇ ਹੱਥਾਂ ਵਿੱਚ ਖਿਡੌਣੇ ਦੀ ਤਰ੍ਹਾਂ ਕੰਮ ਕਰਦਾ ਹੈ, ਕਿਉਂਕਿ ਜਿਹੜੇ ਸਰਕਾਰੀ ਕਰਮਚਾਰੀ ਹੁੰਦੇ ਆ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਸਰਪੰਚ ਆ ਇਹ ਵਿਅਕਤੀ ਇਹ ਦੋ ਨੰਬਰ ਦਾ ਸਰਪੰਚ, ਜਿਸ ਕਰਕੇ ਜਿਹੜਾ ਵੀ ਪਿੰਡ ਦਾ ਕੰਮਕਾਜ ਹੁੰਦਾ ਹੈ ਉਹ ਸਿੱਧੇ ਤੌਰ ਤੇ ਸਰਕਾਰੀ ਕਰਮਚਾਰੀਆਂ ਦੇ ਹੱਥਾਂ 'ਚ ਪਹੁੰਚ ਜਾਂਦਾ ਹੈ। ਧੰਨਵਾਦ ਦੋਸਤੋ।